ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਰਬੱਤ ਦਾ ਭਲਾ ਕਰੇ, ਸਾਰਿਆਂ ਨੂੰ ਖੁਸ਼ੀਆਂ ਦੇਵੇ। ਸੋ ਕਹਾਣੀ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਕਹਾਣੀ ਦਾ ਆਨੰਦ। ਇਹ ਵੀ ਕਹਾਣੀ ਸੱਚੀ ਸੁਣਾ ਰਹੀ ਹਾਂ ਤੁਹਾਨੂੰ, ਆਪਣੇ ਆਲੇ ਦੁਆਲੇ ਹੀ ਵਾਪਰਦੀਆਂ ਨੇ ਇਹ ਘਟਨਾਵਾਂ। ਸੋ ਇੱਕ ਨਾ ਦੋ ਭਾਈ ਹੁੰਦੇ ਨੇ, ਸੰਤ ਸਿੰਘ ਤੇ ਬੰਤ ਸਿੰਘ। ਸੰਤ ਸਿੰਘ ਵੱਡਾ ਹੁੰਦਾ ਹੈ, ਉਹਦੇ ਇੱਕ ਧੀ ਹੁੰਦੀ ਹੈ। ਬੰਤ ਸਿੰਘ ਛੋਟਾ ਹੁੰਦਾ ਹੈ, ਉਹਦੇ ਵੀ ਇੱਕ ਧੀ ਹੁੰਦੀ ਹੈ। ਦੋਹਾਂ ਕੁੜੀਆਂ ਦਾ 6 ਕੁ ਮਹੀਨਿਆਂ ਦਾ ਫਰਕ ਹੁੰਦਾ ਹੈ। ਤਾਂ ਉਹ ਜਿਹੜਾ ਵੱਡਾ ਹੈ ਸੰਤ ਸਿੰਘ, ਉਹਦਾ ਨਰਮ ਸੁਭਾਅ ਹੈ। ਬੰਤ ਦਾ, ਛੋਟੇ ਦਾ ਥੋੜ੍ਹਾ ਅੱਖੜ ਸੁਭਾਅ ਹੈ। ਜਿਹੜੀਆਂ ਉਹਨਾਂ ਦੇ ਘਰ ਵਾਲੀਆਂ ਨੇ, ਉਹਨਾਂ ਦਾ ਇੰਨਾ ਪਿਆਰ ਹੈ ਦਰਾਣੀ ਜਠਾਣੀ ਦਾ ਵੀ ਭੈਣਾਂ ਭੈਣਾਂ ਵੀ ਲੜ ਪੈਂਦੀਆਂ ਨੇ, ਪਰ ਉਹ ਨਹੀਂ ਲੜਦੀਆਂ। ਇੱਕ ਦੂਜੇ ਨੂੰ ਜੇ ਕੁਛ ਕਹਿ ਤਾ ਤਾਂ ਇੱਕ ਦੂਜੀ ਚੁੱਪ ਕਰ ਜਾਂਦੀ ਹੈ ਉਵੇਂ। ਬਹੁਤ ਜਾਣੀ ਕਿ ਘਰ ਨੂੰ ਅੱਗੇ ਲਿਜਾ ਰਹੀਆਂ ਨੇ ਉਹ। ਜਦੋਂ ਜੇ ਕਹਿੰਦੇ ਹੁੰਦੇ ਨੇ ਵੀ ਤੀਵੀਆਂ ਤੋਂ ਹੀ ਪੰਗੇ ਪੈਂਦੇ ਨੇ, ਜੇ ਤੀਵੀਆਂ ਦਾ ਸੋਥਾ ਹੋਵੇ ਭਾਈ ਤਾਂ ਫਿਰ ਕੱਟ ਹੀ ਲੈਂਦੇ ਹੁੰਦੇ ਨੇ। ਉਹ ਐਂ ਕੱਟਦੀਆਂ ਨੇ ਭੈਣਾਂ ਭੈਣਾਂ ਬਣ ਕੇ, ਤਾਂ ਕਾਫੀ ਪ੍ਰੋਪਰਟੀ ਬਣਾ ਲਈ, ਬੜੇ ਤਕੜੇ ਹੋ ਗਏ ਘਰ ਉਹਨਾਂ ਦਾ ਪਿੰਡ 'ਚ ਜਾਣੀ ਮੰਨੀ ਦੰਨੀ ਦੇ ਹੋ ਗਏ। ਹੁਣ ਕੁੜੀਆਂ ਦੋਵੇਂ ਪੜ੍ਹਨ ਜਾਂਦੀਆਂ ਨੇ, ਇੱਕੋ ਹੀ ਕਲਾਸ 'ਚ ਪੜ੍ਹਦੀਆਂ ਨੇ, ਕਿਉਂ 6 ਕੁ ਮਹੀਨੇ ਦਾ ਹੀ ਫਰਕ ਹੈ ਦੋਹਾਂ ਦਾ। ਵੱਡੀ ਹੈ ਸੀਰਤ, ਵੱਡੇ ਦੀ ਕੁੜੀ, ਛੋਟੇ ਦੀ ਹੈ ਕੀਰਤ। ਉਹ ਜਦੋਂ ਉਹਨਾਂ ਨੇ ਪਲੱਸ 2 ਕਰ ਲਈ ਤਾਂ ਜਦੋਂ ਉਹ ਕੋਈ ਚੀਜ਼ ਮੰਗਿਆ ਕਰਨ, ਵੱਡੀ ਕੁੜੀ ਓ ਮੰਗਦੀ, ਮੈਨੂੰ ਆਹ ਲਿਆ ਦਿਓ, ਮੈਨੂੰ ਆਹ ਲਿਆ ਦਿਓ। ਉਹ ਜਿਹੜਾ ਛੋਟਾ ਤੀ ਚਾਚਾ, ਉਹ ਅੱਖੜ ਸੁਭਾਅ ਦਾ ਹੋਣ ਕਰਕੇ ਉਹ ਕਹਿ ਜਾਂਦਾ ਵੀ ਕੁੜੀਆਂ ਜ਼ਿਆਦਾ ਨਹੀਂ ਮੰਗਦੀਆਂ ਹੁੰਦੀਆਂ, ਜਿਹੜਾ ਕੁਛ ਮਿਲ ਜੇ ਠੀਕ ਹੈ, ਕੁੜੀਆਂ ਨੇ ਕੱਲ੍ਹ ਨੂੰ ਆਪਦੇ ਬੇਗਾਨੇ ਘਰੇ ਜਾਣਾ ਹੁੰਦਾ ਵੀ ਤੁਸੀਂ ਓਨੀਆਂ ਕੁ ਗੱਲ ਕਹਿਣੇ 'ਚ ਰਿਹਾ ਕਰੋ। ਉਹ ਜਿਹੜਾ ਵੱਡਾ ਤੀ ਫਿਰ ਉਹ ਕਹਿ ਦਿਆ ਕਰੇ ਛੋਟੇ ਭਾਈ ਨੂੰ ਵੀ ਤੂੰ ਐਂ ਨਾ ਕਰਿਆ ਕਰ, ਬੇਗਾਨੇ ਤਾਂ ਘਰੇ ਜਾਣਾ ਹੈ, ਕਹਿੰਦਾ ਮਾਂ ਪਿਓ ਦੇ ਸਿਰ 'ਤੇ ਮੌਜਾਂ ਲੈ ਲੈਣ ਇਹਨਾਂ ਨੂੰ, ਕੁੜੀਆਂ ਨੂੰ ਐਸ਼ ਕਰ ਲੈਣ ਦੇ, ਕਹਿੰਦਾ ਪਤਾ ਨਹੀਂ ਕੋਈ ਕਿਹਾ ਜਿਹਾ ਮਿਲੂਗਾ, ਹਾਂ ਵੀ ਕਿਹੋ ਜਿਹੇ ਸੁਭਾਅ ਦਾ ਹੋਊ, ਕਿਵੇਂ ਇਹਨਾਂ ਦੀ ਜ਼ਿੰਦਗੀ ਹੋਊ, ਵੀ ਤੂੰ ਘਰੇ ਇੱਥੇ ਆਪਣੇ ਸਿਰਾਂ 'ਤੇ ਤਾਂ ਐਸ਼ ਕਰਾਓ ਆਪਦੀਆਂ ਧੀਆਂ ਨੂੰ। ਜਾਣੀ ਉਹ ਖੁੱਲ੍ਹੇ ਸੁਭਾਅ ਦਾ ਤੀ, ਉਹ ਧੀ ਨੇ ਜਿਹੜੀ ਵੀ ਚੀਜ਼ ਮੰਗਣੀ ਉਹੀ ਹਾਜ਼ਰ, ਦੂਜੀ ਨੂੰ ਨਾਲ ਮਿਲ ਜਾਂਦੀ। ਹੁਣ ਭੈਣੇ ਉਹਨਾਂ ਨੇ ਪਲੱਸ 2 ਦੋਹਾਂ ਨੇ ਕਰ ਲਈ। ਪਲੱਸ 2 ਕਰੀ ਹੋਈ ਤਾਂ ਵੱਡੀ ਕਹਿੰਦੀ, ਸੀਰਤ ਕਹਿੰਦੀ, ਪਾਪਾ ਮੈਂ ਤਾਂ ਚੰਡੀਗੜ੍ਹ ਪੜ੍ਹਨ ਲੱਗੂੰਗੀ।
ਉਹ ਛੋਟਾ ਕਹਿਣ ਲੱਗਿਆ, ਇੱਥੇ ਕਿਹੜਾ ਕੋਈ ਕਾਲਜ ਨਹੀਂ, ਬਥੇਰੇ ਵਧੀਆ ਵਧੀਆ ਕਾਲਜ ਨੇ, ਵੀ ਇੱਥੇ ਨਹੀਂ ਐਡਮਿਸ਼ਨ ਮਿਲਦੀ, ਲੋਕ ਦੁਨੀਆ ਕਿਹੜਾ ਚੰਡੀਗੜ੍ਹ ਪੜ੍ਹਨ ਜਾਂਦੀ ਹੈ, ਪਿੰਡ 'ਚ ਹੋਰ ਬਥੇਰੇ ਜਵਾਕ ਨੇ ਪੜ੍ਹਦੇ ਨੇ ਜਿਹੜੇ ਇਹਨਾਂ ਕਾਲਜਾਂ ਦੇ ਪੜ੍ਹੇ ਹੋਏ ਨੇ, ਵੀ ਚੰਡੀਗੜ੍ਹ ਕੋਈ ਵੀ ਨਹੀਂ ਗਿਆ। ਤਾਂ ਉਹ ਵੱਡਾ ਕਹਿਣ ਲੱਗਿਆ, ਓਏ ਤੂੰ ਕਾਹਨੂੰ ਕਹਿਣਾ ਹੁੰਦਾ, ਛੋਟੇ ਨੂੰ ਕਹਿੰਦਾ, ਤੈਨੂੰ ਕਿੰਨੀ ਵਾਰੀ ਕਿਹਾ ਵੀ ਆਪਣੇ ਸਿਰ 'ਤੇ ਮੌਜਾਂ ਨੇ ਇਹਨਾਂ ਨੂੰ, ਗਾਹਾਂ ਤਾਂ ਕਹਿੰਦਾ ਕਿਸੇ ਨੇ ਪਤਾ ਨਹੀਂ ਕੀ ਕਿਹਾ ਜਾਂ ਕੋਈ ਟੱਕਰੂ ਕੀ ਹੋਊਗਾ। ਅਤੇ ਉਹ ਕਹਿੰਦਾ, ਬਾਈ ਤੂੰ ਐਵੇਂ ਕਹਿ ਦਿੰਦਾ, ਇਹਨਾਂ ਦੀ ਹਰੇਕ ਗੱਲ ਮੰਨ ਲੈਂਦਾ, ਕਹਿੰਦਾ ਕੁੜੀਆਂ ਵਿਗੜ ਜਾਂਦੀਆਂ ਨੇ, ਬੱਚੇ ਮਸਤ ਜਾਂਦੇ ਨੇ। ਕਹਿੰਦਾ ਫਿਰ ਉਹ ਕਹਿੰਦਾ ਭਾਈ ਉਹਨੂੰ, ਕਹਿੰਦਾ ਆਪਾਂ ਵੀ ਤਾਂ ਚੰਡੀਗੜ੍ਹ ਪੜ੍ਹੇ ਤੇ ਆਪਾਂ ਤਾਂ ਵਿਗੜੇ ਨਹੀਂ। ਉਹ ਕਹਿੰਦਾ ਬਾਈ ਉਦੋਂ ਜ਼ਮਾਨਾ ਹੋਰ ਤੀ, ਹੁਣ ਜ਼ਮਾਨਾ ਹੋਰ ਹੈ। ਉਹਦੀ ਗੱਲ ਵੀ ਸਹੀ ਸੀ। ਤਾਂ ਜੀ ਉਹ ਜਿੱਦ ਕਰਦੀ ਹੈ, ਕਹਿੰਦੀ ਮੈਂ ਤਾਂ ਲੱਗਣਾ ਹੀ ਚੰਡੀਗੜ੍ਹ ਹੈ। ਉਹ ਵੱਡਾ ਕਹਿੰਦਾ ਛੋਟੇ ਨੂੰ ਵੀ ਚੱਲ ਤੂੰ ਐਡਮਿਸ਼ਨ ਕਰਾਇਆ। ਉਹ ਕਹਿੰਦਾ ਫਿਰ ਇਕੱਲੀ ਥੋੜ੍ਹੋ ਜਾਊਗੀ, ਕੀਰਤ ਵੀ ਨਾਲ ਜਾਊਗੀ। ਕੀਰਤ ਕਹਿੰਦੀ ਮੈਂ ਜਾਣਾ ਨਹੀਂ, ਮੈਂ ਤਾਂ ਇੱਥੇ ਪੜ੍ਹਨਾ ਹੈ। ਵੱਡੀ ਕਹੇ ਮੈਂ ਇੱਥੇ ਰਹਿਣਾ ਨਹੀਂ, ਮੈਂ ਚੰਡੀਗੜ੍ਹ ਜਾਣਾ। ਹੁਣ ਜੀ ਦੋਹਾਂ ਦੀ ਐਡਮਿਸ਼ਨ ਚੰਡੀਗੜ੍ਹ ਕਰਾਤੀ ਪਲੱਸ 2 ਤੋਂ ਬਾਅਦ। ਕਰਾਈ ਹੋਈ ਤਾਂ ਹੁਣ ਉੱਥੇ ਹੋਸਟਲ ਦੇ ਵਿੱਚ ਲੱਗ ਗਈਆਂ ਰਹਿਣ। ਮਹੀਨਾ ਕੁ ਰਹੀ ਜਦੋਂ ਥੋੜ੍ਹਾ ਜਿਹਾ ਚਿਰ ਹੀ, ਉਹ ਵੱਡੀ ਕਹਿਣ ਲੱਗੀ ਵੀ ਛੋਟੀ ਨੂੰ, ਕਹਿੰਦੀ ਕੀਰਤ ਮੈਂ ਨਹੀਂ ਉਰੇ ਰਹਿੰਦੀ, ਮੈਂ ਤਾਂ ਕਹਿੰਦੀ ਪਾਪਾ ਨੂੰ ਕਹਿੰਦੀ ਹਾਂ ਵੀ ਮੈਂ ਤਾਂ ਅਲੱਗ ਕਮਰਾ ਲੈਣਾ, ਮੈਂ ਤਾਂ ਉੱਥੇ ਰਹੂੰਗੀ, ਵੀ ਮੇਰਾ ਤਾਂ ਇੱਥੇ ਜੀਅ ਨਹੀਂ ਲੱਗਦਾ, ਇੰਨੇ ਰੌਲਾ ਰੱਪਾ ਕੁੜੀਆਂ ਦਾ ਹੁੰਦਾ, ਮੈਨੂੰ ਤਾਂ ਉਰੇ ਨੀਂਦ ਨਹੀਂ ਆਉਂਦੀ। ਆਨੇ ਬਹਾਨੇ ਲਾ ਲਾ ਕੇ ਆਪਦੇ ਪਿਓ ਤੋਂ ਉਹਨੇ ਕਮਰਾ ਕਿਰਾਏ 'ਤੇ ਲੈ ਲਿਆ। ਹੁਣ ਦੋਨੇ ਭੈਣਾਂ ਉੱਥੇ ਰਹਿੰਦੀਆਂ ਨੇ। ਤਾਂ ਜਦੋਂ ਹੁਣ ਉੱਥੇ ਰਹਿੰਦੀਆਂ ਨੇ ਭਾਈ, ਹੁਣ ਕਿਸੇ ਦੀ ਰੋਕ ਨਹੀਂ ਟੋਕ ਨਹੀਂ, ਉਹ ਤਾਂ ਮਨ ਮਰਜ਼ੀ ਨਾਲ ਆਉਂਦੀ ਹੈ ਜਾਂਦੀ ਹੈ ਵੱਡੀ ਤਾਂ, ਛੋਟੀ ਬਾਹਰ ਨਹੀਂ ਨਿਕਲਦੀ ਜਮਾਂ ਹੀ। ਉਹ ਉਹਨੂੰ ਬਹੁਤ ਸਮਝਾਉਂਦੀ ਹੈ ਵੀ ਪਾਪਾ ਤੈਨੂੰ ਲੜਦੇ ਹੁੰਦੇ ਤੇ ਵੀ ਕੁੜੀਆਂ ਵਿਗੜ ਜਾਂਦੀਆਂ ਨੇ, ਕਹਿੰਦੀ ਤੂੰ ਉਹੀ ਗੱਲਾਂ ਕਰਨ ਲੱਗ ਗਈ। ਉਹ ਕਹਿ ਦਿਆ ਕਰੇ ਤੂੰ ਚੁੱਪ ਕਰੀ ਰਹਿ, ਤੂੰ ਛੋਟੀ ਐ, ਤੈਨੂੰ ਕੀ ਪਤਾ। ਉਹ ਵਿਚਾਰੀ ਫੇਰ ਵੀ ਵੱਡੀ ਭੈਣ ਹੋਣ ਕਰਕੇ ਉਹਦਾ ਮਾਣ ਰੱਖਦੀ ਸੀ ਉਹ ਵੀ ਮੇਥੋਂ ਵੱਡੀ ਹੈ ਇਹ। ਅਤੇ ਉਹ ਜੀ ਹੁਣ ਕੁੜੀ ਹੌਲੀ ਹੌਲੀ ਵਿਗੜਦੀ ਵਿਗੜਦੀ, ਕੁੜੀਆਂ ਨਾਲ ਮਲਾਜੇ ਸੀ, ਮੁੰਡਿਆਂ ਨਾਲ ਵੀ ਮਲਾਜੇ ਪਾ ਲਏ, ਰਾਤਾਂ ਨੂੰ ਵੀ ਬਾਹਰ ਹੀ ਰਹਿਣ ਲੱਗ ਗਈ, ਅੱਧੀ ਅੱਧੀ ਰਾਤੋਂ ਆਇਆ ਕਰੇ ਅਤੇ ਫਿਰ ਉਹ ਡਰਿੰਕ ਕਰਨ ਲੱਗ ਗਈ। ਕਿਉਂ ਜਿਹੀ ਜੀ ਮਹਿਫਿਲ, ਫਿਰ ਚੰਡੀਗੜ੍ਹ ਦਾ ਤਾਂ ਮਾਹੌਲ ਹੀ ਇਹੋ ਜਿਹੇ ਨੇ। ਹੁਣ ਉਹ ਕੁੜੀ ਪੀ ਕੇ ਆਇਆ ਕਰੇ ਰਾਤ ਨੂੰ, ਤਾਂ ਉਹ ਛੋਟੀ ਉਹਨੂੰ ਬਹੁਤ ਕੁਛ ਸੁਣਾਇਆ ਕਰੇ, ਪਰ ਉਹ ਉਹਦੀ ਇੱਕ ਨਾ ਮੰਨਿਆ ਕਰੇ। ਉਹ ਡਰਾਬੇ ਵੀ ਦਿਆ ਕਰੇ ਵੀ ਮੈਂ ਮੰਮੀ ਨੂੰ ਦੱਸੂ ਘਰੇ, ਉਹ ਫੇਰ ਵੀ ਉਹਨੂੰ ਡਰਾ ਕੇ ਚੁੱਪ ਕਰਾ ਦਿੰਦੀ। ਤਾਂ ਇੰਨੇ ਜੀ ਉਹ 2-3 ਸਾਲ ਉਹਨਾਂ ਨੇ ਉੱਥੇ ਪੂਰੀਆਂ ਉਹ ਕੁੜੀ ਨੇ ਮੌਜਾਂ ਲਈਆਂ।
ਤਾਂ ਹੁਣ ਉਹ ਘਰੇ ਆ ਗਈਆਂ ਦੋਵੇਂ, ਉਹਨਾਂ ਦੀ ਸਟੱਡੀ ਪੂਰੀ ਹੋ ਗਈ ਉੱਥੇ। ਘਰੇ ਆਈਆਂ ਤਾਂ ਉਹ ਜਿਹੜੀ ਛੋਟੀ ਕੁੜੀ ਤੀ ਨੇ, ਉਹਨੇ ਉਹਦੀ ਮਾਂ ਨੂੰ ਪਹਿਲਾਂ ਵੀ ਇੱਕ ਦੋ ਵਾਰੀ ਦੱਸਿਆ ਸੀ ਵੀ ਮੰਮੀ, ਇਹ ਐਂ ਕਰਦੀ ਆ ਉੱਥੇ ਚੰਡੀਗੜ੍ਹ। ਉਹ ਕਹਿੰਦੀ, ਚੱਲ ਕੋਈ ਨਾ, ਮੈਂ ਸਮਝਾ ਦੂੰ, ਵੀ ਤੂੰ ਕਿਸੇ ਨੂੰ ਨਾ ਦੱਸੀਂ। ਉਹ ਚੋਰੀ ਰੱਖਦੀ ਰੱਖਦੀ ਹੁਣ ਭਾਈ ਉਹ ਮਾਂ ਨੇ ਸੋਚਿਆ ਵੀ ਪੜ੍ਹਾਈ ਪੂਰੀ ਹੋ ਗਈ, ਘਰ ਵਾਲੇ ਨੂੰ ਕਹਿਣ ਲੱਗੀ, ਨਾਲੇ ਤਾਂ ਆਪਦੇ ਦਿਓਰ ਨੂੰ ਕਹਿੰਦੀ, ਹੁਣ ਵੀ ਕੁੜੀਆਂ ਨੂੰ ਆਪਾਂ ਵਿਆਹ ਦੀਏ, ਵੀ ਰਿਸ਼ਤਾ ਦੇਖੋ ਕੋਈ। ਤਾਂ ਮਾਂ ਨੂੰ ਐਂ ਸੀ ਵੀ ਕਿਤੇ ਤਾਂ ਚਾਚੇ ਨੂੰ ਤੇ ਪਿਓ ਨੂੰ ਨਾ ਕੋਈ ਭਿਣਕ ਨਿਕਲ ਜੇ ਵੀ ਇੱਥੇ ਐਂ ਫਿਰਦੀ ਰਹੀ, ਐਂ ਫਿਰਦੀ ਰਹੀ ਹੈ, ਵੀ ਬਸ ਹੁਣ ਇਹਦਾ ਵਿਆਹ ਹੋ ਜੇ, ਚੱਲ ਕਿਸੇ ਨੂੰ ਪਤਾ ਹੀ ਨਹੀਂ ਲੱਗੂਗਾ। ਉਹਨਾਂ ਨੇ ਜਦੋਂ ਵਿਆਹ ਦੀ ਗੱਲ ਕਰੀ ਤਾਂ ਉਹ ਆਪਦੀ ਮਾਂ ਨੂੰ ਕਹਿੰਦੀ ਵੀ ਮੈਂ ਵਿਆਹ ਨਹੀਂ ਕਰਾਉਣਾ, ਮੇਰੇ ਨਿਗਾਹ 'ਚ ਤਾਂ ਹੈਗਾ ਮੁੰਡਾ ਚੰਡੀਗੜ੍ਹ, ਮੈਂ ਤਾਂ ਉਹਦੇ ਨਾਲ ਵਿਆਹ ਕਰਾਊਂਗੀ। ਮਾਂ ਕਹਿੰਦੀ, ਤੂੰ ਇੱਥੇ ਹੀ ਚੁੱਪ ਕਰ ਜਾ, ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ। ਕਹਿੰਦੀ, ਹਾਲੇ ਤਾਂ ਮੈਂ ਤੇਰੀ ਕੋਈ ਗੱਲਬਾਤ ਉਹਨੂੰ ਕੁਛ ਨਹੀਂ ਦੱਸਿਆ ਹੋਇਆ ਵੀ ਤੂੰ ਐਂ ਫਿਰਦੀ ਤੀ ਉੱਥੇ, ਸ਼ਰਾਬ ਵੀ ਪੀਂਦੀ ਤੀ, ਅੱਧੀ ਅੱਧੀ ਰਾਤੋਂ ਘਰੇ ਆਉਂਦੀ ਤੀ। ਕਹਿੰਦੀ, ਜੇ ਮੈਂ ਉਹਨੂੰ ਦੱਸਤਾ, ਉਹ ਤੈਨੂੰ ਵੀ ਮਾਰ ਦੂ, ਮੈਨੂੰ ਵੀ ਮਾਰ ਦੂ। ਭਾਈ ਉਹ ਕਹਿੰਦੀ, ਤੂੰ ਜਿਹਨੂੰ ਦੱਸਣਾ ਦੱਸ ਦੇ। ਹੁਣ ਕਿਉਂ ਉੱਤੋਂ ਦੀ ਪਏਗੀ ਮਾਂ ਦੇ ਵੀ। ਤਾਂ ਉਹਨਾਂ ਨੇ ਭਾਈ ਨਾ ਨਾ ਕਰਦਿਆਂ ਨੇ ਮੁੰਡਾ ਭਾਲ ਲਿਆ। ਮੁੰਡਾ ਭਾਲਿਆ, ਦੇਖ ਦਿਖਾਈ ਕਰਤੀ। ਕੁੜੀ ਦੇ ਤਾਂ ਹੁਣ ਪਸੰਦ ਹੀ ਨਹੀਂ ਤੀ ਕੁਛ। ਉਹਨੂੰ ਤਾਂ ਐਂ ਸੀ ਵੀ ਦੇਖੀ ਜਾਊ ਕੀ ਹੋਊ ਵੀ, ਪਰ ਮੈਂ ਵਿਆਹ ਨਹੀਂ ਇੱਥੇ ਕਰਾਉਂਦੀ। ਤਾਂ ਹੁਣ ਮਨ 'ਚ ਰੱਖੀ ਬੈਠੀ ਸੀ ਵੀ ਮੈਂ ਭੱਜ ਜੂੰ ਫਿਰ ਘਰੋਂ। ਉਹ ਮਾਂ ਨੂੰ ਬਹੁਤ ਕਿਹਾ ਕਰੇ ਵੀ ਮੈਂ ਘਰੋਂ ਭੱਜ ਜੂੰ, ਮੈਂ ਘਰੋਂ ਭੱਜ ਜੂੰ। ਉਹ ਮਾਂ ਨੂੰ ਐਂ ਤੀ ਵੀ ਐਂ ਭੱਜਣਾ ਕਿਤੇ ਸੁਖਾਲਾ ਹੈ, ਵੀ ਇਹ ਤਾਂ ਐਵੇਂ ਮੈਨੂੰ ਡਰਾਬੇ ਦਿੰਦੀ ਹੈ। ਹੁਣ ਭਾਈ ਜਦੋਂ ਵਿਆਹ ਦਾ ਸਾਰਾ ਦਿਨ ਨੇੜੇ ਆ ਗਿਆ, ਸਾਰਾ ਸਮਾਨ ਇਕੱਠਾ ਕਰਿਆ ਹੋਇਆ, ਤਾਂ ਉਹ ਤਾਂ 2-3 ਦਿਨ ਪਹਿਲਾਂ ਕੁੜੀ, ਹਫ਼ਤਾ ਕੁ ਪਹਿਲਾਂ ਕੁੜੀ ਉਹ ਮੁੰਡੇ ਨੂੰ ਫੋਨ ਕਰਿਆ। ਉਹਨੂੰ ਕਹਿੰਦੀ ਵੀ ਇੰਨੇ ਦਿਨ ਰਹਿ ਗਏ ਮੇਰੇ ਤਾਂ ਵਿਆਹ 'ਚ। ਉਹ ਕਹਿੰਦਾ ਵੀ ਤੂੰ ਐਂ ਕਰੀਂ, ਇੰਨੇ ਵਜੇ ਰਾਤ ਨੂੰ ਬਾਹਰੇ ਆ ਜੀਂ, ਵੀ ਮੈਂ ਤੈਨੂੰ ਲੈਣ ਆਊਂਗਾ। ਅਤੇ ਉਹਨੂੰ ਨਾਲ ਕਹਿੰਦਾ ਵੀ ਕੋਈ ਪੈਸਾ ਟਕਾ ਜਾਂ ਕੋਈ ਟੂਮ ਛੱਲਾ ਹੋਇਆ ਤੇਰੇ ਹੱਥ 'ਚ ਵੀ ਉਹ ਵੀ ਚੱਕ ਲਈਂ। ਹੁਣ ਭਾਈ ਉਹਨੇ ਕੁੜੀ ਨੇ ਕਿਰਾਇਆ ਪਿਆ ਤੀ, ਜਿਹੜੀਆਂ ਟੂਮ ਟਾਕੀਆਂ, ਸਾਰਾ ਕੁਛ ਉਹ ਇਕੱਠਾ ਕਰ ਲਿਆ, ਜੋ ਪੈਸੇ ਹੱਥ ਲੱਗੇ ਉਹ ਇਕੱਠੇ ਕਰਕੇ ਰਾਤ ਨੂੰ ਉਹ ਜਿਵੇਂ ਮੁੰਡੇ ਨੇ ਬੁਲਾਇਆ ਤੀ ਉੱਥੇ ਜਾ ਖੜ੍ਹੀ। ਗਈ ਹੋਈ ਤਾਂ ਚਲੋ ਜੀ, ਉਹ ਤਾਂ ਮੁੰਡੇ ਨਾਲ ਤੁਰ ਗਈ ਰਾਤ ਨੂੰ। ਗਈ ਹੋਈ ਹੁਣ ਤੜਕੇ ਨੂੰ ਜਦੋਂ ਸਭ ਨੂੰ ਪਤਾ ਲੱਗਦਾ ਵੀ ਕੁੜੀ ਹੈ ਨਹੀਂ, ਕੁੜੀ ਹੈ ਨਹੀਂ, ਮਾਂ ਦੇਖਦੀ ਹੈ ਤਾਂ ਉਹ ਕਿਸੇ ਨੂੰ ਨਹੀਂ ਦੱਸਦੀ। ਤਾਂ ਅਗਲੇ ਦਿਨ ਉਹਦਾ ਬਾਪ ਤੇ ਚਾਚਾ ਕਹਿਣ ਲੱਗੇ ਵੀ ਕੀਰਤ, ਕੱਲ੍ਹ ਦੀ ਸੀਰਤ ਕਮਰੇ 'ਚੋਂ ਹੀ ਨਹੀਂ ਨਿਕਲੀ, ਵੀ ਕੀ ਕਰਦੀ ਉਹ ਆਪਦੇ ਕਮਰੇ 'ਚ? ਵੀ ਹੁਣ ਤਾਂ ਸਮਾਂ ਉਹ 4 ਦਿਨ ਹੈ ਆਪਣੇ ਕੋਲੇ, ਉਹਨੂੰ ਕਹਿ ਵੀ ਸਾਡੇ ਨਾਲ ਬੈਠੇ ਖੜ੍ਹੇ ਹੱਸੇ ਖੇਡੇ, ਵੀ ਵਿਆਹ ਤਾਂ ਹੋ ਜੂ 4 ਦਿਨਾਂ ਨੂੰ ਹੁਣ ਉਹਦਾ। ਭਾਈ ਜਦੋਂ ਇਹ ਗੱਲ ਹੋਈ, ਉਹ ਕਹਿੰਦੀ ਵੀ ਹਾਂ, ਮੈਂ ਕਹਿ ਕੇ ਆਉਂਦੀ ਹਾਂ ਉਹਨੂੰ ਵੀ ਆ ਜਾ ਬਾਹਰੇ। ਤਾਂ ਉਹ ਜਿਹੜਾ ਛੋਟਾ ਤੀ, ਉਹ ਜਿਵੇਂ ਆਪਾਂ ਕਹਿੰਦੇ ਹਾਂ ਬੰਦੇ ਦੀ ਅੱਖ ਫੜਕਦੀ ਹੈ, ਉਹਦੇ ਮਨ 'ਚ ਕੁਛ ਆਇਆ। ਉਹ ਕਹਿੰਦਾ ਆਪਦੀ ਧੀ ਨੂੰ, ਕੀਰਤ ਨੂੰ ਕਹਿੰਦਾ, ਕੀਰਤ ਤੂੰ ਨਾ ਜਾ, ਮੈਂ ਲੈ ਕੇ ਆਉਣਾ ਉਹਨੂੰ। ਜਦੋਂ ਉਹਨੇ ਇੰਨੀ ਗੱਲ ਕਹੀ ਤਾਂ ਹੁਣ ਸੀਰਤ ਦੀ ਮਾਂ ਨੇ ਸੋਚਿਆ ਵੀ ਲੈ ਹੁਣ ਪੰਗਾ ਪੈ ਜੂ। ਉਹਨੂੰ ਕਹਿੰਦੀ ਵੀ ਤੂੰ ਬਹਿ ਜਾ ਉਰੇ, ਮੈਂ ਤੁਹਾਨੂੰ ਕਹਾਣੀ ਦੱਸਦੀ ਹਾਂ ਉਹਦੀ। ਤਾਂ ਕਹਿੰਦੀ ਉਹ ਤਾਂ ਨਹੀਂ ਕੱਲ੍ਹ ਦੀ ਦਿਖੀ, ਕਹਿੰਦੀ ਉਹ ਤਾਂ ਭੱਜ ਗਈ ਘਰੋਂ। ਭਾਈ ਜਦੋਂ ਉਹਨੇ ਇੰਨੀ ਗੱਲ ਕਹੀ ਤਾਂ ਉਹਨੇ ਤਾਂ ਉਹਦੇ ਖਿੱਚ ਕੇ ਥੱਪੜ ਮਾਰਿਆ ਉਹਦੇ ਪਿਓ ਨੇ। ਉਹ ਕਹਿੰਦੀ ਹੁਣ ਤਾਂ ਮੈਨੂੰ ਮਾਰ ਲੈ, ਕੁੱਟ ਲੈ, ਚਾਹੇ ਜਾਨੋਂ ਮਾਰ ਦੇ, ਵੀ ਮੈਂ ਥੋੜ੍ਹਾ ਤੋਰੀ ਐ ਉਹ, ਮੈਂ ਤਾਂ ਉਹਨੂੰ ਬੇਅੰਤ ਹੀ ਸਮਝਾਉਂਦੀ ਤੀ, ਤੇਰੇ ਡਰਾਬੇ ਪੂਰੇ ਦਿੰਦੀ ਤੀ ਉਹਨੂੰ, ਵੀ ਉਹ ਪਈ ਉੱਤੋਂ ਦੀ ਗਈ। ਹੁਣ ਉਹ ਛੋਟਾ ਲੜਦਾ, ਕਹਿੰਦਾ ਬਾਈ ਦੇਖ ਲਿਆ ਨਤੀਜਾ, ਕਹਿੰਦਾ ਮੈਂ ਤੈਨੂੰ ਕਿੰਨਾ ਕੁ ਸਮਝਾਉਂਦਾ ਤੀ। ਉਹ ਕਹਿੰਦਾ ਓਏ ਆਹ ਕੁੜੀ ਵੀ ਨਾਲ ਹੀ ਤੀ ਉਹਦੇ, ਇਹ ਨਹੀਂ ਵਿਗੜੀ, ਉਹ ਕਿਉਂ ਵਿਗੜੀ? ਇਕੱਠੀਆਂ ਤੀਆਂ, ਇੱਕ ਘਰ 'ਚੋਂ ਗਈਆਂ, ਇੱਕ 'ਚ ਹੀ ਰਹਿੰਦੀਆਂ ਤੀਆਂ। ਚਲੋ ਜੀ, ਹੋਈ ਬੀਤੀਆਂ ਗੱਲਾਂ। ਕਹਿੰਦੇ ਵੀ ਉਹਨੂੰ ਭਾਲੋ। ਸੀਰਤ ਦਾ ਪਿਓ ਕਹਿੰਦਾ, ਵੱਡਾ ਸੰਤ ਕਹਿੰਦਾ ਵੀ ਉਹਨੂੰ ਭਾਲੋ। ਸਾਰੇ ਲੱਭ ਲਈ ਭਾਈ, ਉਹ ਹੋਵੇ ਤਾਂ ਕਿਤੇ ਥਿਆਵੇ, ਉਹ ਤਾਂ ਹੁਣ ਚੰਡੀਗੜ੍ਹ 'ਚ ਲੁਕੀ ਬੈਠੀ ਹੈ। ਤਾਂ ਚੰਡੀਗੜ੍ਹ ਉੱਧਰ ਜਾ ਕੇ ਉਹਨੇ ਕੀ ਕਰਿਆ, ਕੋਰਟ 'ਚ ਉਹਨਾਂ ਨੇ ਵਿਆਹ ਕਰਾ ਲਿਆ। ਵਿਆਹ ਕਰਾ ਕੇ ਆਪਦੇ ਘਰੇ ਕਾਗਜ਼ ਭੇਜਤਾ ਚਿੱਠੀ ਲਿਖ ਕੇ। ਉਹ ਜਦੋਂ ਚਿੱਠੀ ਆਈ ਘਰੇ ਤਾਂ ਡਾਕੀਆ ਦੇ ਕੇ ਗਿਆ। ਚਿੱਠੀ ਦੇ ਵਿੱਚ ਕੋਰਟ ਵੱਲੋਂ, ਜਿਵੇਂ ਕਹਿੰਦੇ ਆ ਸੰਮਣ ਆਉਂਦੇ ਹੁੰਦੇ ਨੇ, ਉਹ ਐਂ ਆਈ ਹੋਈ ਚਿੱਠੀ ਕੋਰਟ ਵੱਲੋਂ ਵੀ ਇਸ ਕੁੜੀ ਨੇ ਤੇ ਆਹ ਮੁੰਡੇ ਦੀ ਇੱਥੇ ਕੋਰਟ ਮੈਰਿਜ ਹੋਈ ਹੈ, ਵਿਆਹ ਹੋ ਗਿਆ, ਵੀ ਇਹ ਕੁੜੀ ਨੂੰ ਥੋਤੋਂ ਖਤਰਾ ਹੈ। ਵੀ ਕੁੜੀ ਨੇ ਲਿਖਾਇਆ ਵੀ ਮੇਰੇ ਮਾਂ ਪਿਓ ਤੇ ਚਾਚੇ ਤੋਂ ਮੈਨੂੰ ਬਹੁਤ ਖਤਰਾ ਹੈ ਸਾਨੂੰ, ਵੀ ਹੁਣ ਇਹ ਬੱਚੇ ਸਾਡੀ ਸੇਫਟੀ ਦੇ ਵਿੱਚ ਨੇ ਇੱਥੇ, ਵੀ ਤੁਹਾਨੂੰ ਅਸੀਂ ਇਹ ਆਗਾਹ ਕਰਦੇ ਹਾਂ ਵੀ ਕੋਈ ਇਹਨਾਂ ਦੇ ਉੱਪਰ ਤੁਸੀਂ ਸੋਚੋਂ ਹੱਥ ਚੱਕਣ ਦੀ ਕੋਸ਼ਿਸ਼ ਨਾ ਕਰਿਓ, ਵੀ ਇਹ ਲੈਟਰ ਕੋਰਟ ਵੱਲੋਂ ਆਈ ਹੈ। ਤਾਂ ਹੁਣ ਚੁੱਪ ਕਰਕੇ ਬਹਿ ਗਏ। ਹੁਣ ਉਹਦਾ ਬਾਪ ਕਹਿੰਦਾ, ਸੀਰਤ ਦਾ, ਜਿਹੜੀ ਭੱਜੀ ਤੀ ਕੁੜੀ ਸੰਤ, ਉਹ ਕਹਿਣ ਲੱਗਿਆ ਵੀ ਦੇਖੋ, ਹੁਣ ਮੇਰੀ ਗੱਲ ਸੁਣ ਲਓ, ਨਾ ਤਾਂ ਮੈਂ ਉਸ ਕੁੜੀ ਦਾ ਇਸ ਘਰ 'ਚ ਨਾਂ ਸੁਣਾਂ, ਜੇ ਮੈਨੂੰ ਪਤਾ ਲੱਗ ਗਿਆ ਵੀ ਕੱਲ੍ਹ ਨੂੰ ਉਹਦਾ ਫੋਨ ਆਇਆ, ਤੁਸੀਂ ਕਿਸੇ ਨੇ ਫੋਨ ਅਟੈਂਡ ਕਰਿਆ, ਉਹਦੇ ਨਾਲ ਗੱਲਬਾਤ ਕਰੀ ਆ, ਵੀ ਪਤਾ ਜ਼ਰੂਰ ਲੱਗ ਜੂ, ਫੇਰ ਉਹ ਬੰਦਾ ਮੈਥੋਂ ਬੁਰਾ ਨਹੀਂ।
ਅੱਜ ਤੋਂ ਬਾਅਦ ਉਹ ਆਪਣੇ ਲਈ ਮਰ ਗਈ। ਜੇ ਕਿਤੇ ਉਹ ਦਿਸੀ ਵੀ, ਮੈਂ ਉਹਦੇ ਤੇ, ਉਹ ਮੁੰਡੇ ਦੇ ਗੋਲੀ ਮਾਰ ਦੂੰਗਾ, ਚਾਹੇ ਮੈਨੂੰ ਫਾਂਸੀ ਹੋ ਜੇ, ਮੈਂ ਕਹਿੰਦਾ ਉਹਨਾਂ ਨੂੰ ਛੱਡਦਾ ਨਹੀਂ ਹਾਂ। ਅਤੇ ਹੁਣ ਉਹ ਛੋਟਾ ਬਹੁਤ ਸਮਝਾਉਂਦਾ ਵੀ ਬਾਈ ਤੂੰ ਹੁਣ ਕਿਉਂ ਪੰਗੇ ਲੈਂਦਾ, ਉਦੋਂ ਤਾਂ ਤੈਂ ਮੇਰੀ ਗੱਲ ਨਹੀਂ ਸੁਣੀ। ਤਾਂ ਹੁਣ ਉਹਦੇ ਨਾਲ ਵੀ ਲੜਦਾ ਉਹ, ਕਿਉਂ ਹੁਣ ਗੁੱਸਾ ਹੁਣ ਉਹਦਾ ਹੋਇਆ ਹੋਇਆ ਧੀ ਦਾ, ਅਤੇ ਉਹਦੇ ਨਾਲ ਵੀ ਲੜਦਾ, ਕਹਿੰਦਾ ਵੀ ਤੂੰ ਮੈਨੂੰ ਉਹੀ ਪਹਿਲਾਂ ਦੀਆਂ ਗੱਲਾਂ ਸੁਣਾਉਣ ਲੱਗ ਜਾਂਦਾ ਵੀ ਤਾਂ ਉਦੋਂ ਮੰਨੀ ਨਹੀਂ, ਉਦੋਂ ਮੰਨੀ ਨਹੀਂ। ਕਹਿੰਦਾ ਇਹ ਤਾਂ ਹੋਣਾ ਹੀ ਤੀ ਇਹ ਕੁਛ। ਚਲੋ ਜੀ, ਆਹ ਕੁਛ ਉਹ ਕੁੜੀ ਨੇ ਕਰਿਆ। ਇਹ ਚੰਡੀਗੜ੍ਹ ਬੱਚੇ ਪੜ੍ਹਦੇ ਵੀ ਬਥੇਰੇ ਨੇ, ਹੜ੍ਹਦੇ ਵੀ ਬਥੇਰੇ ਨੇ। ਜਿਹੜੇ ਪੜ੍ਹ ਗਏ ਉਹ ਤਰ ਗਏ, ਜਿਹੜੇ ਇਹੋ ਜਿਹਾ ਕੁਛ ਕਰਦੇ ਨੇ ਉਹੋ ਜਿਹੇ ਬੱਚੇ ਵੀ ਬਥੇਰੇ ਨੇ। ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਇਹ ਆਪਣੇ ਅੱਜ ਵੀ ਇਹੀ ਕੁਛ ਹੁੰਦਾ, ਕੱਲ੍ਹ ਨੂੰ ਵੀ ਇਹੀ ਕੁਛ ਹੋਊ, ਅੱਗੇ ਵਾਸਤੇ ਇਹੀ ਕੁਛ ਹੁੰਦਾ ਰਹੂ। ਜਿਹਨੇ ਵਿਗੜਨਾ ਉਹ ਘਰੇ ਬੈਠਾ ਵੀ ਵਿਗੜ ਜੂ, ਜਿਹਨੇ ਨਹੀਂ ਵਿਗੜਨਾ ਉਹ ਚਾਹੇ ਦੇਸ਼ ਦੁਨੀਆ ਘੁੰਮ ਆਵੇ ਤਾਂ ਵੀ ਨਹੀਂ ਧੀ ਪੁੱਤ ਵਿਗੜਦਾ। ਸੋ ਇੰਨੀ ਕੁ ਕਹਾਣੀ ਹੈ ਜੀ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਕੀ ਨੇ ਤੁਹਾਡੇ ਵਿਚਾਰ ਇਸ ਕਹਾਣੀ ਬਾਰੇ। ਸੋ ਮਿਲਾਂਗੇ ਫਿਰ ਇੱਕ ਹੋਰ ਕਹਾਣੀ ਨਾਲ। ਧੰਨਵਾਦ।